ਜਿਸ ਸੋਹਣੀ ਸੁਨੱਖੀ ਕੁੜੀ ਨੂੰ ਤੁਸੀਂ ਦੇਖ ਰਹੇ ਹੋ, ਦਰਅਸਲ ਇਸ ਕੁੜੀ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਆ। ਇਸ ਕੁੜੀ ਦੇ ਵੱਲੋਂ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ ਗਿਆ ਹੈ। ਦੱਸਿਆ ਜਾ ਰਿਹਾ ਕਿ ਕੁਝ ਸਮਾਂ ਪਹਿਲਾਂ ਇਸ ਕੁੜੀ ਦਾ ਵਿਆਹ ਹੋਇਆ ਸੀ। ਇਸ ਕੁੜੀ ਨੇ ਇੱਕ ਲੜਕੇ ਦੇ ਨਾਲ ਲਵ ਮੈਰਿਜ ਕਰਵਾਈ ਸੀ। ਪਹਿਲਾਂ ਇਹ ਘਰੋਂ ਭੱਜ ਜਾਂਦੇ ਨੇ। ਘਰੋਂ ਭੱਜ ਜਾਣ ਤੋਂ ਬਾਅਦ ਇਹਨਾਂ ਦੋਵਾਂ ਦੇ ਪਰਿਵਾਰਕ ਮੈਂਬਰ ਆਪਸੀ ਸਹਿਮਤੀ ਦੇ ਨਾਲ ਇੱਕ ਦੂਜੇ ਦਾ ਵਿਆਹ ਕਰਵਾ ਦਿੰਦੇ ਨੇ। ਤਾਂ ਇਹ ਕੁੜੀ ਆ ਜਿਹੜੀ ਸਕੂਲ ਦੇ ਵਿੱਚ ਪੜ੍ਹਦੀ ਹੁੰਦੀ ਆ, ਜਿਸ ਦੀ ਉਮਰ ਆ ਜਿਹੜੀ ਉਹ ਵੀ ਘੱਟ ਦੱਸੀ ਜਾ ਰਹੀ ਆ। ਸਕੂਲ ਦੇ ਗੇਟ ਦੇ ਬਾਹਰ ਇੱਕ ਸਲੂਨ ਹੁੰਦਾ, ਉਸ ਸਲੂਨ ਦੇ ਉੱਪਰ ਇੱਕ ਮੁੰਡਾ ਕੰਮ ਕਰਦਾ ਹੁੰਦਾ ਹੈ। ਉਸ ਮੁੰਡੇ ਦੇ ਨਾਲ ਇਸ ਲੜਕੀ ਨੂੰ ਪਿਆਰ ਹੋ ਜਾਂਦਾ। ਦੋਵੇਂ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਜਾਂਦੇ ਨੇ ਤੇ ਇੱਕ ਦਿਨ ਘਰੋਂ ਭੱਜ ਜਾਂਦੇ ਨੇ ਤੇ ਘਰੋਂ ਜਦੋਂ ਭੱਜਦੇ ਨੇ ਤਾਂ ਦੋਵਾਂ ਦੇ ਪਰਿਵਾਰਕ ਮੈਂਬਰ ਇਹਨਾਂ ਦਾ ਆਪਸੀ ਸਹਿਮਤੀ ਦੇ ਨਾਲ ਵਿਆਹ ਕਰ ਦਿੰਦੇ ਨੇ। ਤਾਂ ਇਸ ਕੁੜੀ ਦੇ ਵੱਲੋਂ ਪੇਕੇ ਘਰ ਆਏ ਹੋਏ ਤੇ ਖੁਦਕੁਸ਼ੀ ਆ ਜਿਹੜੀ ਉਹ ਕੀਤੀ ਗਈ ਆ, ਆਪਣੀ ਜੀਵਨ ਲੀਲਾ ਜਿਹੜੀ ਉਹ ਫਾਹਾ ਲੈ ਕੇ ਸਮਾਪਤ ਕੀਤੀ ਗਈ ਆ। ਤਾਂ ਉੱਥੇ ਹੀ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲੜਕੇ ਦੇ ਪਰਿਵਾਰ ਦੇ ਉੱਪਰ ਗੰਭੀਰ ਇਲਜ਼ਾਮ ਲਗਾਏ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਲੜਕੇ ਦਾ ਪਰਿਵਾਰ ਸੀ ਉਹ ਇਸ ਨੂੰ ਤੰਗ ਪਰੇਸ਼ਾਨ ਕਰਦਾ ਸੀ, ਇਸ ਦੇ ਨਾਲ ਕੁੱਟਮਾਰ ਕਰਦਾ ਸੀ, ਦਹੇਜ ਦੀ ਮੰਗ ਕਰਦਾ ਸੀ। ਤਾਂ ਜਦੋਂ ਲੜਕੀ ਦਾ ਵਿਆਹ ਇਸ ਲੜਕੇ ਦੇ ਨਾਲ ਹੋ ਜਾਂਦਾ ਤਾਂ ਉਸ ਤੋਂ ਬਾਅਦ ਕੁਝ ਸਮੇਂ ਬਾਅਦ ਕਲੇਸ਼ ਹੈ ਜਿਹੜਾ ਉਹ ਘਰ ਦੇ ਵਿੱਚ ਸ਼ੁਰੂ ਹੋ ਜਾਂਦਾ ਹੈ, ਜਿਸ ਤੋਂ ਬਾਅਦ ਜਿਹੜਾ ਲੜਕੇ ਦਾ ਪਰਿਵਾਰ ਹੈ ਇਸ ਲੜਕੀ ਦੇ ਨਾਲ ਕੁੱਟਮਾਰ ਕਰਦਾ ਤੇ ਜਦੋਂ ਲੜਕੀ ਫੋਨ ਕਰਕੇ ਆਪਣੇ ਪੇਕੇ ਪਰਿਵਾਰ ਦੱਸਦੀ ਹੈ ਤਾਂ ਪੇਕਾ ਪਰਿਵਾਰ ਇਸ ਨੂੰ ਆਪਣੇ ਨਾਲ ਲੈ ਆਉਂਦਾ। ਕਾਫੀ ਲੰਮਾ ਇਹ ਸਿਲਸਿਲਾ ਚੱਲਦਾ ਤੇ ਇੱਕ ਦਿਨ ਲੜਾਈ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਪੇਕਾ ਪਰਿਵਾਰ ਫਿਰ ਆਪਣੀ ਲੜਕੀ ਨੂੰ ਘਰ ਲੈ ਆਉਂਦਾ ਤੇ ਘਰ ਆਉਣ ਤੋਂ ਬਾਅਦ ਇਹ ਲੜਕੀ ਆ ਜਿਹੜੀ ਪੱਖੇ ਦੇ ਨਾਲ ਫਾਹਾ ਲੈ ਕੇ ਖੁਦਕੁਸ਼ੀ ਆ ਜਿਹੜੀ ਉਹ ਕਰ ਲੈਂਦੀ ਆ। ਤਾਂ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲੜਕੇ ਦੇ ਪਰਿਵਾਰ ਦੇ ਉੱਪਰ ਗੰਭੀਰ ਇਲਜ਼ਾਮ ਨੇ ਜਿਹੜੇ ਉਹ ਲਗਾਏ ਗਏ ਨੇ ਕਿ ਲੜਕਾ ਪਰਿਵਾਰ ਆ ਜਿਹੜਾ ਉਹ ਦਹੇਜ ਦੇ ਲਈ ਤੰਗ ਪਰੇਸ਼ਾਨ ਕਰਦਾ ਸੀ, ਇਸ ਦੇ ਨਾਲ ਕੁੱਟਮਾਰ ਕਰਦਾ ਸੀ। ਤਾਂ ਇੱਕ ਚੈਟ ਵੀ ਆ ਜਿਹੜੀ ਉਹ ਵੀ ਸਾਹਮਣੇ ਆਈ ਆ, ਜਿੱਥੇ ਦੋਵਾਂ ਨੇ ਇੱਕ ਦੂਜੇ ਨਾਲ ਚੈਟ ਕੀਤੀ ਆ ਤਾਂ ਕੁਝ ਤਸਵੀਰਾਂ ਨੇ ਜਿਹੜੀਆਂ ਉਹ ਵੀ ਨਿਕਲ ਕੇ ਸਾਹਮਣੇ ਆਈਆਂ ਨੇ। ਤਾਂ ਜ਼ੀਰਾ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਕੁੜੀ ਦੇ ਵੱਲੋਂ ਖੁਦਕੁਸ਼ੀ ਆ ਜਿਹੜੀ ਉਹ ਕੀਤੀ ਗਈ ਆ। ਕੁਝ ਸਮਾਂ ਪਹਿਲਾਂ ਇੱਕ ਮੁੰਡੇ ਦੇ ਨਾਲ ਪਿਆਰ ਹੋ ਜਾਂਦਾ ਹੈ। ਜਦੋਂ ਇਹ ਲੜਕੀ ਸਕੂਲ ਦੇ ਵਿੱਚ ਪੜ੍ਹ ਰਹੀ ਹੁੰਦੀ ਹੈ ਤਾਂ ਸਕੂਲ ਦੇ ਗੇਟ ਦੇ ਬਾਹਰ ਇੱਕ ਸਲੂਨ ਹੁੰਦਾ ਹੈ। ਉਸ ਸਲੂਨ ਦੇ ਵਿੱਚ ਇੱਕ ਮੁੰਡਾ ਕੰਮ ਕਰ ਰਿਹਾ ਹੁੰਦਾ ਤੇ ਉਸ ਮੁੰਡੇ ਦੇ ਨਾਲ ਇਸ ਲੜਕੀ ਨੂੰ ਪਿਆਰ ਹੋ ਜਾਂਦਾ। ਦੋਵੇਂ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਜਾਂਦੇ ਨੇ। ਕੁਝ ਸਮਾਂ ਲੰਘਣ ਤੋਂ ਬਾਅਦ ਦੋਵੇਂ ਘਰੋਂ ਭੱਜ ਜਾਂਦੇ ਨੇ। ਘਰੋਂ ਭੱਜ ਜਾਣ ਤੋਂ ਬਾਅਦ ਦੋਵਾਂ ਦੇ ਪਰਿਵਾਰਕ ਮੈਂਬਰ ਇੱਕ ਦੂਜੇ ਨਾਲ ਇਹਨਾਂ ਦਾ ਵਿਆਹ ਕਰਵਾ ਦਿੰਦੇ ਨੇ। ਸਹਿਮਤੀ ਤੋਂ ਬਾਅਦ ਇਹਨਾਂ ਦੋਵਾਂ ਦਾ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਕੁਝ ਸਮਾਂ ਬਾਅਦ ਕਲੇਸ਼ ਨੇ ਜਿਹੜੇ ਉਹ ਘਰ ਦੇ ਵਿੱਚ ਸ਼ੁਰੂ ਹੋਣੇ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਹੈ, ਕਿਹਾ ਜਾ ਰਿਹਾ ਹੈ ਕਿ ਜਿਹੜਾ ਲੜਕਾ ਪਰਿਵਾਰ ਸੀ ਇਸ ਲੜਕੀ ਨੂੰ ਤੰਗ ਪਰੇਸ਼ਾਨ ਕਰਦਾ ਸੀ, ਦਹੇਜ ਦੀ ਮੰਗ ਕਰਦਾ ਸੀ, ਜਿਸ ਤੋਂ ਇਹ ਲੜਕੀ ਹੈ ਜਿਹੜੀ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਸੀ ਤੇ ਤੰਗ ਪਰੇਸ਼ਾਨ ਹੋ ਕੇ ਇਸ ਲੜਕੀ ਦੇ ਵੱਲੋਂ ਪੱਖੇ ਨਾਲ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ ਗਿਆ। ਹਾਲਾਂਕਿ ਵਿਸ਼ਾ ਜਾਂਚ ਦਾ ਇਹ ਬਣਿਆ ਹੋਇਆ ਹੈ ਕਿ ਅਸਲ ਸੱਚਾਈ ਕੀ ਹੈ, ਕਿ ਲੜਕਾ ਪਰਿਵਾਰ ਸੱਚਮੁੱਚ ਦੇ ਵਿੱਚ ਇਸ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ ਜਾਂ ਕੋਈ ਹੋਰ ਪਰੇਸ਼ਾਨੀ ਇਸ ਕੁੜੀ ਨੂੰ ਸੀ, ਤੇ ਪੁਲਿਸ ਹੈ ਜਿਹੜੀ ਹੁਣ ਸਾਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਪਰ ਪਰਿਵਾਰਕ ਮੈਂਬਰਾਂ ਦਾ ਇਹੋ ਕਹਿਣਾ ਹੈ ਕਿ ਜਿਹੜਾ ਲੜਕਾ ਪਰਿਵਾਰ ਸੀ ਇਸ ਲੜਕੀ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਸੀ ਜਿਹੜਾ ਉਹ ਕਰਦਾ ਸੀ।
ਅੱਜ ਲੜਕੀ ਵੱਲੋਂ ਸੁਸਾਈਡ ਕੀਤਾ ਗਿਆ ਤੇ ਉਹਦੇ ਸਬੰਧ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਨੂੰ ਡਾਕਟਰੀ ਰੁਕਾ ਮਸੂਲ ਹੋਇਆ ਡਾਕਟਰੀ ਡੈੱਡ ਬੋਡੀ ਬਾਰੇ। ਉਹਦੇ ਪਰਿਵਾਰ ਨਾਲ ਤਾਲਮੇਲ ਕਰਕੇ ਜੋ ਵੀ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਤੇ ਇਹ ਲੜਕੀ ਨੇ ਸੁਸਾਈਡ ਵਗੈਰਾ ਕੀਤਾ ਜਾਂ ਇਹਦੀ ਕੀ ਥੋੜੀ ਜਾਣਕਾਰੀ ਦਿਓ ਵੀ ਲੜਕੀ ਸ਼ਾਦੀ ਕਦੋਂ ਹੋਈ ਸੀ?
ਅਜੇ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਮਤਲਬ ਮੌਕੇ ਤੇ ਜਾ ਕੇ ਪੜਤਾਲ ਕਰ ਲਾਂਗੇ।
ਮੇਰੀ ਭਤੀਜੀ ਲੱਗਦੀ ਸੀ, ਇਹਦੀ 4-5 ਮਹੀਨੇ ਪਹਿਲਾਂ ਸ਼ਾਦੀ ਹੋਈ ਸੀ, ਲਵ ਮੈਰਿਜ ਕਰਾਈ ਸੀ ਇਹਨਾਂ ਨੇ ਜੀ। ਤੇ ਪਰ ਸਹੁਰੇ ਇਹਦੇ ਨੂੰ ਤੰਗ ਪਰੇਸ਼ਾਨ ਕਰਦੇ ਸੀ, ਕਦੇ ਕੁੱਟ ਦਿੰਦੇ, ਕਦੇ ਮਾਰਦੇ ਸੀਗੇ। ਜਦੋਂ ਉਹ ਵਿਚਾਰੀ ਰੋਂਦੀ ਰੋਂਦੀ ਫੋਨ ਕਰਦੀ ਸੀ, ਮੈਂ ਇਹਨੂੰ ਘਰ ਲੈ ਆਉਂਦਾ ਸੀਗਾ। ਇਹ ਅੱਗਾ ਪਰਸੋਂ ਚੌਥ ਫੇਰ ਇਹਦੇ ਕਿਤੇ ਜੇਠ ਨੇ ਤੇ ਇਹਦੇ ਘਰ ਵਾਲੇ ਨੇ, ਸੱਸ ਸਾਰੇ ਗਲ ਪਏ ਇਹਦੇ। ਇਹ ਤੜਕੇ 6 ਵਜੇ ਦਾ ਮੈਨੂੰ ਫੋਨ ਆਇਆ ਵਾ ਤੇ ਮੈਂ ਤੜਕੇ 6 ਵਜੇ ਮੈਂ ਇਹਨੂੰ ਲੈਣ ਚਲੇ ਗਿਆ ਵਾਂ। ਉਹ ਮੇਰੇ ਵੀ ਗਲ ਪੈਣ ਲੱਗ ਪਏ ਵੀ ਕਹਿੰਦੇ ਤੁਸੀਂ ਮੂੰਹ ਚੱਕ ਕੇ ਦੂਜੇ ਦਿਨ ਕਹਿੰਦੇ ਭੱਜ ਆਉਂਦੇ, ਸਾਡੀ ਕੋਈ ਗੱਲ ਹੋ ਜਾਂਦੀ ਆ ਤਾਂ। ਪਰ ਮੈਂ ਇਹਨੂੰ ਘਰੇ ਲੈ ਆਇਆ, 4-5 ਦਿਨ ਹੋ ਗਏ ਘਰੇ ਵਿਚਾਰੀ ਵਧੀਆ ਸੀਗੀ। ਅੱਜ ਮੈਂ ਸੁਬਾਹ ਜਦੋਂ ਗਿਆ, ਇਹਨੂੰ ਨਾਸ਼ਤਾ ਪਾਣੀ ਕਰਾ ਕੇ ਗਿਆ ਵਾਂ, ਉਸ ਤੋਂ ਬਾਅਦ ਮੈਂ ਧਿਆਨ ਮੈਂ ਦੁਪਹਿਰੇ ਮੁੜ ਕੇ ਫੇਰ ਆਇਆ, ਰੋਟੀ ਪਾਣੀ ਇਹਨੂੰ ਖਵਾ ਗਿਆ। ਸਵੇਰ ਦੀ ਇਕੱਲੀ ਸੀ ਘਰ। ਉਸ ਤੋਂ ਬਾਅਦ ਦੁਪਹਿਰੇ ਇਹਦਾ ਭਰਾ ਵੀ ਆ ਗਿਆ ਸਕੂਲੋਂ, ਮੈਂ ਲੈ ਕੇ ਆਇਆ, ਦੋਵਾਂ ਨੂੰ ਰੋਟੀ ਪਾਣੀ ਖਵਾਈ ਮੈਂ ਘਰੇ। ਉਸ ਤੋਂ ਬਾਅਦ ਜਵਾਕਾਂ ਦੇ ਨਾਲ ਖੇਡ ਰਹੀ ਸੀਗੀ, ਖੇਡੀ ਜਾਂਦੀ ਸੀਗੀ। ਹੋਰ ਪਤਾ ਨਹੀਂ ਇਹਨਾਂ ਨੂੰ ਕੀ, ਉਹਨਾਂ ਦਾ ਫੋਨ ਆਇਆ ਕੋਈ ਕੀ ਆਇਆ, ਉਹ ਧਮਕੀਆਂ ਵਗੈਰਾ ਦਿੰਦੇ ਰਹਿੰਦੇ ਸੀਗੇ। ਕੋਈ ਉਹਨਾਂ ਦਾ ਫੋਨ ਆਇਆ ਵਾ ਤੇ ਪਰ ਇਹਨੇ ਇੱਕ ਕਦਮ ਚੱਕ ਲਿਆ ਭਾਜੀ।
ਫੋਨ ਨੰਬਰ ਕਿੰਨਾ ਸੱਚ?
ਤੇ ਘਰੇ ਹੀ ਇਹਨੇ ਜਿਹੜਾ ਕਿ ਸੁਸਾਈਡ ਕਰ ਲਿਆ?
ਲੜਕੀ ਦਾ ਫੋਨ
ਹਾਂਜੀ, ਘਰ ਹੀ ਕੀਤਾ ਜੀ।
ਕਿ ਕੀ ਮੰਗ ਕਰਦੇ ਹੋ?
ਅਸੀਂ ਤੇ ਇਹੀ ਮੰਗ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਬਖਸ਼ਣਾ ਨਹੀਂ ਚਾਹੀਦਾ ਭਾਜੀ।